ਵੇਖੋ ਕਿ ਕੈਨੇਡਾ 'ਚ ਕੀ ਚੱਲ ਰਿਹਾ ਸੀ।
ਆ ਕੈਨੇਡਾ ਦੇ ਵਿੱਚ ਵੀ ਲਗਾਤਾਰ ਆ ਦੋ ਤੇ ਹੁਣ ਵੱਡੀਆਂ ਘਟਨਾਵਾਂ ਕਹਿ ਲਓ ਹੋਣੀ ਹੋ ਗਈਆਂ ਨੇ। ਇੱਕ ਤੇ ਉਹ ਜਿਹੜੇ ਵਪਾਰੀ ਦਰਸ਼ਨ ਸਿੰਘ ਸਾਹਨੀ ਸਾਹਿਬ, ਸਾਹਸੀ, ਹਾਂਜੀ ਸਾਹਸੀ ਸਾਹਿਬ, ਹੂੰ ਇੱਕ ਪੱਠੇ ਤੋਂ ਕਹਿੰਦੇ ਸਫ਼ਰ ਸ਼ੁਰੂ ਕੀਤਾ ਸੀ, ਕਿੱਥੋਂ ਤੱਕ ਲੈ ਕੇ ਗਏ ਉਹ।
ਸਾਹਸੀ ਸਾਹਸੀ ਸਾਹਸ ਸਾਹਸ ਜਿਸ ਨੂੰ ਆਪਾਂ ਕਹਿੰਦੇ। ਅੱਛਾ, ਪੱਠੇ ਤੋਂ ਦੁਬਈ ਸ਼ਾਇਦ ਉਹਨਾਂ ਨੇ ਕਰੂਜ਼ ਤੇ ਵੀ ਕੰਮ ਕੀਤਾ,
ਹਾਂ ਹਾਂ, ਤੇ ਹੁਣ ਤਾਂ ਉਹ ਰੀਸਾਈਕਲਿੰਗ ਕਿੰਗ ਕਿਹਾ ਜਾਂਦਾ ਸੀ ਉਹਨਾਂ ਨੂੰ।
ਰੀਸਾਈਕਲਿੰਗ ਕਿੰਗ। ਹਾਂ, Abbotsford ਦੇ ਵਿੱਚ ਹੀ ਹੈ ਨਾ, Abbotsford ਦੇ ਵਿੱਚ ਉੱਥੇ ਪੰਜਾਬੀ ਬਹੁਤ ਨੇ ਜੀ, ਤੇ ਇਹਨਾਂ ਦਾ ਵਾਕਿਆ ਉੱਥੇ ਕੰਮ ਕਰ।
ਹਾਂਜੀ
ਅੱਛਾ, ਤੁਸੀਂ ਇਹ ਵੇਖੋ ਇਸ ਮਾਮਲੇ ਦੇ ਵਿੱਚ ਅੱਜ ਸ਼ਾਇਦ ਲਾਰੈਂਸ ਗੈਂਗ ਨੇ ਇਹਦੀ ਜ਼ਿੰਮੇਵਾਰੀ ਵੀ ਲੈ ਲਈ ਆ।
ਹਾਂਜੀ।
ਕੈਨੇਡਾ ਲਾਰੈਂਸ ਗੈਂਗ ਤੇ ਬੜਾ ਸਖਤ ਹੋਇਆ, ਪਰ ਉਹਨਾਂ ਦੀਆਂ ਗੱਲਾਂ ਵੀ ਹਵਾ ਹਵਾਈ ਲੱਗਦੀਆਂ ਨੇ।
ਹੂੰ
ਉੱਥੋਂ ਦੇ ਹਾਲਾਤ, ਉੱਥੋਂ ਦੀ ਰਾਜਨੀਤੀ ਕੈਨੇਡਾ ਵਾਲੀ ਨਾ ਬਿਲਕੁਲ ਆਪਣੇ ਵਰਗਾ ਹੋ ਗਿਆ ਕੰਮ ਉੱਥੇ ਵੀ ਲੱਗਦਾ।
ਜੀ।
ਗੱਲਾਂ ਉਹ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ, ਪਰ ਹੋ ਕੱਖ ਨਹੀਂ ਰਿਹਾ। ਮਤਲਬ ਤੁਸੀਂ ਦੇਖਿਆ ਹੁਣ ਪਿੱਛੇ ਜੀ ਜੀ ਲਾਰੈਂਸ ਗੈਂਗ ਤੇ ਪਾਬੰਦੀ, ਫਲਾਂ ਢਮਕਾ, ਅੱਤਵਾਦੀ ਦੀ ਸੂਚੀ 'ਚ ਕੁਝ ਵੀ ਨਹੀਂ ਹੈ।
ਹਾਂ ਬਿਲਕੁਲ, ਖਬਰਾਂ ਬਹੁਤ ਆਈਆਂ ਸੀ।
ਹੁਣ ਤੁਸੀਂ ਵੇਖੋ ਕਿ ਦਰਸ਼ਨ ਸਿੰਘ ਸਾਹਸੀ ਨੂੰ ਮਾਰ ਕੇ ਕਥਿਤ ਤੌਰ ਤੇ ਜਿਹੜੀ ਜ਼ਿੰਮੇਵਾਰੀ ਲਈ ਗਈ ਹੈ, ਉਹ ਇਹ ਕਹਿ ਕੇ ਜ਼ਿੰਮੇਵਾਰੀ ਲਈ ਗਈ ਆ ਕਿ ਦਰਸ਼ਨ ਸਿੰਘ ਡਰੱਗ ਧੰਦੇ ਨਾਲ ਜੁੜਿਆ ਸੀਗਾ,
ਹੂੰ
ਜਿੰਨਾ ਕੁ ਮੈਂ ਮੀਡੀਆ 'ਚ ਪੜਿਆ, ਚਲੋ ਗੱਲਾਂ 'ਚੋਂ ਗੱਲ ਚੱਲੀ ਆ।
ਜੀ।
ਪਰ ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਅਜੀਬ ਵਰਤਾਰਾ ਹੈ ਨਾ ਸੁਖਮ ਸਾਹਿਬ, ਕਿ ਡਰੱਗ ਦੇ ਧੰਦੇ ਨਾਲ ਜੁੜੇ ਕਿਸੇ ਵੀ ਬੰਦੇ ਨੂੰ
ਹੂੰ
ਉਹ ਬੰਦੇ ਮਾਰ ਕੇ ਜ਼ਿੰਮੇਵਾਰੀ ਲੈ ਰਹੇ ਆ ਜਿਨ੍ਹਾਂ ਤੇ ਇਸ ਤਰ੍ਹਾਂ ਦੇ ਖੁਦ ਆਪ ਦੋਸ਼ ਨੇ।
ਬਿਲਕੁਲ
ਲਾਰੈਂਸ ਤੇ ਤਾਂ ਬਹੁਤ ਵੱਡਾ ਇੱਕ ਦੋਸ਼ ਐਨਡੀਪੀਐਸ ਦਾ ਨਾ, ਜਿਹਦੇ ਤਹਿਤ ਗੁਜਰਾਤ ਜੇਲ੍ਹ ਦੇ ਵਿੱਚ ਬੰਦ ਹੈ।
ਜੀ। ਹੂੰ
ਤਾਂ ਮਤਲਬ ਕਿ ਅਜੀਬ ਵਰਤਾਰਾ ਨਹੀਂ ਲੱਗ ਰਿਹਾ ਤੁਹਾਨੂੰ?
ਬਿਲਕੁਲ। ਹਾਂ, ਇਹ ਤੇ ਕਹਿ ਲਓ ਕਿ ਆਪਸ ਕਨੈਕਟ ਹੁੰਦੇ ਆ, ਉਲਟਾ ਇੱਥੇ ਕਤਲ ਹੋ ਰਿਹਾ, ਫਿਰ ਉੱਥੋਂ ਦੀ ਪੁਲਿਸ ਤੇ ਫਿਰ ਸਵਾਲ ਆਉਂਦਾ।
ਅਜੀਬ ਵਰਤਾਰਾ ਹੈ ਨਾ। ਹਾਂਜੀ, ਮਤਲਬ ਕਿ ਜੇ ਆਪਾਂ ਜ਼ਿੰਮੇਵਾਰੀ ਦਾ ਜੋ ਕਾਰਨ ਹੈ ਉਸ ਨੂੰ ਲੱਭੀਏ, ਕਥਿਤ ਤੌਰ ਤੇ ਹਾਲੇ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਕਿੰਨੇ ਪੋਸਟ ਪਾਈ ਹੈ ਐਗਜ਼ੈਕਟਲੀ ਉਹੀ ਬੰਦੇ ਨੇ ਜਾਂ ਨਹੀਂ, ਚਲੋ ਜਾਂਚ ਦਾ ਵਿਸ਼ਾ ਹੁੰਦਾ, ਪਰ ਜੋ ਹੁਣ ਤੱਕ ਆਪਾਂ ਚਰਚਾ ਸੁਣ ਰਹੇ ਹਾਂ।
ਜੀ। ਹੂੰ
ਦੂਜੀ ਗੱਲ ਇਹ ਹੈ ਕਿ ਇਹ ਬੰਦੇ ਦਾ ਪਿੰਡ ਸੀ ਦਰਸ਼ਨ ਸਿੰਘ ਦਾ ਰਾਜਗੜ੍ਹ, ਦੁਰਾਹੇ ਦੇ ਬਿਲਕੁਲ ਲਾਗੇ। ਇਸ ਨੂੰ ਕਿਹਾ ਜਾਂਦਾ ਹੈ ਮਸੀਹਾ ਆਫ ਰਾਜਗੜ੍ਹ।
ਹੂੰ
ਇੱਕ ਦਫ਼ਤਰ ਤੁਸੀਂ ਵੇਖੋ, ਕਾਰੋਬਾਰ Abbotsford ਦੇ ਵਿੱਚ ਇਹਨਾਂ ਦਾ ਸੀਗਾ, ਦਫ਼ਤਰ ਇੱਕ ਇੱਥੇ ਸੀ। ਹੁਣ ਉਹ ਕਹਿ ਰਹੇ ਨੇ ਕਿ ਇਹ ਡਰੱਗ ਦੇ ਕਾਰੋਬਾਰ 'ਚ ਸੀ ਜ਼ਿੰਮੇਵਾਰੀ ਲੈਣ ਵਾਲੇ।
ਜੀ।
ਪਿੰਡ ਵਾਲੇ ਕਹਿੰਦੇ ਕਿ ਇੱਕ ਦਫ਼ਤਰ ਬਕਾਇਦਾ ਇੱਥੇ ਬਣਾ ਰੱਖਿਆ ਸੀ ਕਿ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਲੋੜ ਹੈ ਤੇ ਦੱਸੋ।
ਜੀ।
ਆਲੀਸ਼ਾਨ ਘਰ ਵੀ ਬਣਾਇਆ ਤੇ ਪਿੰਡ ਵਾਸਤੇ ਬਹੁਤ ਕੁਝ ਕੀਤਾ।
ਹੂੰ
ਉੱਥੋਂ ਦੇ ਜਿਹੜੇ ਲੋਕ ਨੇ ਲਾਗੇ ਬੰਨੇ ਭਾਈ, ਕੈਨੇਡਾ ਦੇ ਵਿੱਚ ਨਾ ਭਾਈਚਾਰੇ ਦੇ ਜਿਹੜੇ ਪਤਵੰਤੇ ਹੁੰਦੇ ਆ, ਉਹਨਾਂ ਦਾ ਬੜਾ ਸਤਿਕਾਰ ਹੁੰਦਾ।
ਹੂੰ
ਫਰਜ਼ ਕਰੋ ਕੋਈ ਸਾਂਝਾ ਧਾਰਮਿਕ ਕੰਮ ਆ ਗਿਆ, ਸੱਭਿਆਚਾਰਕ ਕੰਮ ਆ ਗਿਆ, ਮੇਲਾ ਆ ਗਿਆ ਕੋਈ, ਤੇ ਉੱਥੇ ਚੰਦ ਬੰਦੇ ਅੱਗੇ ਲੱਗਦੇ ਨੇ, ਕਿਉਂਕਿ ਟਾਈਮ ਕੱਢਣਾ ਬੜੀ ਵੱਡੀ ਗੱਲ ਹੈ, ਫਿਰ ਦਾਨ ਕੱਢਣਾ ਬੜੀ ਵੱਡੀ ਗੱਲ ਹੈ।
ਬਿਲਕੁਲ ਜੀ।
ਦਰਸ਼ਨ ਸਿੰਘ ਸਾਹਸੀ ਬਾਰੇ ਉੱਥੋਂ ਦੇ ਭਾਈਚਾਰੇ ਵਿੱਚੋਂ ਲੋਕ ਦੱਸਦੇ ਆ ਕਿ ਇਹ ਬੰਦਾ ਅਣਥੱਕ ਸੀ। ਅਣਥੱਕ ਮਤਲਬ ਜਿਹੜਾ ਬੰਦਾ ਇਹੋ ਜਿਹੇ ਕੰਮਾਂ 'ਚ ਕਦੇ ਥੱਕਦਾ ਨਹੀਂ ਹੈ।
ਹੂੰ
ਅਣਥੱਕ ਮਤਲਬ ਯਤਨ ਕਰਦਾ ਸੀਗਾ ਭਾਈਚਾਰੇ ਦੇ ਕੰਮਾਂ 'ਚ।
ਜੀ।
ਹੁਣ ਉੱਥੇ ਕਾਰਨ ਬਿਲਕੁਲ ਆਪੋਜ਼ਿਟ ਹੈ ਜੀ, ਬਿਲਕੁਲ ਇੱਕ ਵਿਰੋਧਾਭਾਸ ਹੈ ਜਿਹੜੇ ਜ਼ਿੰਮੇਵਾਰੀ ਵਾਸਤੇ ਕਾਰਕ ਦੱਸ ਰਹੇ ਆ।
ਜੀ।
ਤਾਂ ਕੈਨੇਡਾ ਦੇ ਵਿੱਚ ਤੇ ਉਹ ਇੱਕ ਹੋਰ ਰੌਲਾ ਪਿਆ, ਪਤਾ ਨਹੀਂ ਕੋਈ ਸਿੰਗਰ, ਮੈਂ ਮਾਫ ਕਰਨਾ ਜਾਣਦਾ ਨਹੀਂ ਹੈ ਬਹੁਤਾ, ਚੰਨੀ ਨੱਤਾ, ਅੱਛਾ ਚਲੋ ਠੀਕ ਹੈ, ਉਹ ਹਿੰਦੀ ਵਾਲੀ ਚੰਨੀ ਨੱਟਣ ਲਿਖ ਦਿੰਦੇ ਨੇ ਕਈ ਵਾਰ, ਹੈ ਨਾ ਜੀ।
ਚੰਨੀ ਨੱਤਾ ਨਾਮ ਇਹਦਾ ਜੀ। ਉਹ ਐਨ ਪਾਉਂਦੇ ਉੱਤੇ ਬਿੰਦੀ ਲਾਉਣ ਦੇ ਚੱਕਰ 'ਚ।
ਹਾਂਜੀ, ਤਾਂ ਉਹ ਉਹਦੇ ਉੱਤੇ ਵੀ ਸ਼ਾਇਦ ਫਾਇਰਿੰਗ ਹੋਈ ਆ, ਕੋਈ ਸਰਦਾਰ ਖਹਿਰਾ ਅੱਗੇ ਵੀ ਇਹਦੇ ਨਾਲ ਕਨੈਕਟਡ ਸੀਗਾ।
ਹਾਂਜੀ, ਉਹਦੇ ਘਰ 'ਤੇ। ਹਾਂਜੀ
ਯਾਨੀ ਕੈਨੇਡਾ ਦੇ ਵਿੱਚ ਤੇ ਮੈਂ ਤੁਹਾਨੂੰ ਕਈ ਮਹੀਨੇ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਉੱਥੇ ਇਸ ਤਰ੍ਹਾਂ ਦਾ ਹਾਲ ਆ ਕਿ ਉੱਥੇ ਜ਼ਿਆਦਾ ਕੰਮ ਚੱਲ ਪਿਆ। ਕਿਉਂ?
ਜੀ।
ਕਿਉਂਕਿ ਉੱਥੇ ਇੱਕ ਤੇ ਇਹ ਆ ਕਿ ਜ਼ਿਆਦਾ ਤੁਹਾਨੂੰ ਪਤਾ ਹੀ ਆ ਕਿ ਸਾਂਝ ਵੀ ਨਹੀਂ ਹੈਗੀ, ਹਰੇਕ ਬੰਦਾ ਆਪਣੀ ਲਾਈਫ ਦੇ ਵਿੱਚ ਆਪ ਬਿਜ਼ੀ ਹੈ।
ਹਾਂਜੀ ਹਾਂਜੀ।
ਇੱਥੇ ਤੇ ਚਲੋ ਤੁਸੀਂ ਵੇਖੋ ਕਿ ਕਈ ਬੰਦੇ ਇਦਾਂ ਦੇ ਆ, ਜੇ ਕਿਸੇ ਬੰਦੇ ਨੂੰ ਕੋਈ ਖਤਰਾ ਹੁੰਦਾ ਤੇ ਚਾਰ ਬੰਦੇ ਉਹਦੇ ਨਾਲ ਤੁਰ ਪੈਂਦੇ ਆ ਕਿ ਕੋਈ ਗੱਲ ਨਹੀਂ ਵੇਖੀ ਜਾਊਗੀ, ਚਾਰ ਉਹ ਨਾਲ ਰੱਖ ਲੈਂਦਾ ਜਾਂ ਪੈਸਾ ਧੇਲਾ ਲਾ ਕੇ ਕੋਈ ਵੈਪਨ ਲਾਇਸੈਂਸ ਵਗੈਰਾ ਬਣਾ ਲੈਂਦਾ ਜਾਂ ਸਿਕਿਉਰਿਟੀ ਵੀ ਲੈ ਲੈਂਦਾ ਜੇ ਕੋਈ ਜ਼ਿਆਦਾ ਖਤਰਾ ਹੋਵੇ।
ਹੂੰ ਜੀ।
ਪਰ ਉੱਥੇ ਉਹ ਚੀਜ਼ਾਂ ਹੈ ਨਹੀਂ। ਤਾਂ ਗੱਲ ਇਹ ਹੈ ਕਿ ਹੁਣ ਉੱਥੇ ਦੇ ਜਿਸ ਤਰ੍ਹਾਂ ਦੇ ਹਾਲਾਤ ਆ, ਮੰਨ ਲਓ ਦਰਸ਼ਨ ਸਿੰਘ ਸਾਹਸੀ ਵਰਗਾ ਬੰਦਾ ਮਰਿਆ ਤੇ ਦਸ ਬੰਦਿਆਂ ਨੂੰ ਕਾਲਾਂ ਆਈਆਂ, ਦਸਾਂ ਚੋਂ ਅੱਠਾਂ ਨੇ ਹੱਸ ਕੇ ਪੈਸੇ ਦੇ ਦੇਣੇ ਆ ਕਿ ਯਾਰ ਕੱਲ ਨੂੰ ਕੰਮ ਤੇ ਜਾਵਾਂਗੇ ਤੇ ਬੈਠਾਂਗੇ ਕਾਰ 'ਚ, ਬੈਠਿਆਂ ਨੂੰ ਅਗਲੇ ਟੇਢਿਆਂ ਕਰ ਦੇਣਾ।
ਹੂੰ ਹੂੰ ਬਿਲਕੁਲ। ਉਹ ਕਿੰਨਾ ਸੌਖਾ ਹੋ ਗਿਆ ਨਾ ਕੰਮ ਇਹ ਤੇ ਅੱਜ ਕੱਲ੍ਹ।
ਸੋ ਇਸ ਕਰਕੇ ਹਾਂਜੀ ਹਾਂਜੀ ਸੋ ਇਸ ਕਰਕੇ ਬਹੁਤ ਬੁਰੀ ਹਾਲਤ ਆ ਕੈਨੇਡਾ ਦੇ ਵਿੱਚ ਵੀ ਕੁਝ, ਖਾਸ ਤੌਰ ਤੇ ਜਿਹੜੀਆਂ ਸਟੇਟਾਂ, ਪੂਰੇ ਕੈਨੇਡਾ 'ਚ ਤਾਂ ਨਹੀਂ ਤੁਸੀਂ ਕਹਿ ਸਕਦੇ ਇਸ ਤਰ੍ਹਾਂ ਦਾ ਜਿਹੜਾ ਕ੍ਰਾਈਮ ਆ ਉਹ ਕੁਝ ਖਾਸ ਜਿੱਥੇ ਆਪਣੀ ਪੰਜਾਬੀ ਭਾਈਚਾਰੇ ਦੀ ਜਾਂ ਇੰਡੀਅਨ ਲੋਕਾਂ ਦੀ ਵਸੋਂ ਜ਼ਿਆਦਾ ਹੈ, ਉੱਥੇ ਇਸ ਤਰ੍ਹਾਂ ਦਾ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਵਧਿਆ ਪਿਛਲੇ ਕੁਝ ਸਮੇਂ ਤੋਂ।
ਹੂੰ ਜੀ ਜੀ। ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਵਪਾਰੀ ਵਰਗ ਦਾ ਪੰਜਾਬ ਦੇ ਵਿੱਚ ਰਹਿਣਾ ਔਖਾ ਹੈ, ਪਰ ਮੈਨੂੰ ਲੱਗਦਾ ਕਿ ਕੈਨੇਡਾ ਦੇ ਹਾਲ ਦੇਖ ਲਓ ਤੁਸੀਂ, ਉੱਥੇ ਵੀ ਆਹੀ ਹਾਲ ਹੈ।
ਮੈਂ ਤੇ ਆਪ ਕੱਲ ਲਿਖਿਆ ਸੀ ਕਿ ਦੇਖੋ, ਪਹਿਲਾਂ ਨਾ ਫਿਲਮਾਂ 'ਚ ਕਹਿੰਦੇ ਹੁੰਦੇ ਸੀ ਕਿ ਮੁਸ਼ਕਲ ਹੈ ਇਸ ਦੁਨੀਆ ਮੇਂ ਦਿਲ ਲਗਾਨਾ।
ਹੂੰ
ਵੀ ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਕਿ ਇਸ ਦੁਨੀਆ 'ਚ ਬਈ ਇਹ ਅੱਗ ਲੱਗਣੀ ਦੁਨੀਆ 'ਚ ਨਾ ਪਿਆਰ ਕਰਨਾ ਬੜਾ ਮੁਸ਼ਕਲ ਆ।
ਹੂੰ
ਹੁਣ ਪਿਆਰ ਸੌਖਾ ਹੈ, ਸਨੈਪਚੈਟ ਤੇ ਆ ਜਾਓ, ਫਲਾਣੇ ਥਾਂ ਤੇ ਆ ਜਾਓ, ਚੂਚੀ ਮੂਚੀ ਜੋ ਮਰਜ਼ੀ ਮਤਲਬ ਕਿ ਚੱਲੀ ਜਾਂਦਾ ਹੈ, ਇਲੂ ਸ਼ੀਲੂ ਜੋ ਵੀ ਆ।
ਜੀ। ਹੂੰ
ਕੈਫਿਆਂ 'ਚ ਸਿੱਧਮ ਸਿੱਧਾ ਹੀ ਬੈਠੇ ਹੁੰਦੇ ਅੱਜ ਕੱਲ੍ਹ। ਹੁਣ ਮੈਂ ਕੀ ਕਹਾਂ, ਮੁੰਡੇ ਕੁੜੀਆਂ ਭਾਈ ਆਪਣੇ ਕਿਹੜਾ, ਠੀਕ ਹੈ ਨਾ ਜੀ, ਅੱਜ ਕੱਲ੍ਹ ਖੁੱਲਮ ਖੁੱਲਾ ਪਿਆਰ ਕਰੇਂਗੇ, ਉਹ ਚੱਲਦਾ ਹੈ।
ਹੂੰ ਜੀ।
ਮੈਂ ਕਹਿੰਦਾ ਕਿ ਅੱਜ ਜਿਵੇਂ ਅੱਗੇ ਕਹਿੰਦੇ ਸੀ ਕਿ ਅੱਜ ਦੇ ਜ਼ਮਾਨੇ 'ਚ ਪਿਆਰ ਕਰਨਾ ਔਖਾ, ਮੈਂ ਕਹਿੰਦਾ ਅੱਜ ਦੇ ਜ਼ਮਾਨੇ 'ਚ ਵਪਾਰ ਕਰਨਾ ਔਖਾ।
ਵਪਾਰ ਕਰਨਾ ਔਖਾ, ਬਿਲਕੁਲ।
ਜੇ ਮਤਲਬ ਕਿ ਐਨ ਓ ਸੀ ਫਲਾਣੀ ਟਮਕਾਣੀ ਇਧਰੋਂ ਉਧਰੋਂ ਮਿਹਨਤ ਕਰਕੇ ਕੋਈ ਬੰਦਾ ਇਕੱਠਾ ਕਰਕੇ ਸਾਰਾ ਧਨ ਪੂੰਜੀ ਲਾ ਕੇ ਕੰਮ ਕਾਰ ਚੜਾ ਲੈਂਦਾ ਹੈ, ਤੇ ਉਹ ਲੀਡਰ ਕਈ ਵਾਰ ਆ ਕੇ ਕਪੱਤੇ ਜਿਹੜੇ ਆ ਉਹ ਟੰਗ ਅੜਾ ਲੈਂਦੇ ਆ, ਤੇ ਜੇ ਉਧਰੋਂ ਵੀ ਕੋਈ ਬੰਦਾ ਬਚ ਜਾਵੇ ਤੇ ਫਿਰ ਇਧਰੋਂ ਬੰਦਾ ਜਾਵੇ ਤੇ ਜਾਵੇਗਾ
ਜੀ। ਹੂੰ। ਇਹ ਸਾਰੇ ਪਾਸਿਓਂ ਹੀ ਬਸ ਇਹੀ ਹੈ, ਵਪਾਰ ਕਰਨਾ ਔਖਾ ਹੀ ਹੈ ਸਾਰੇ ਪਾਸੇ।
ਜੀ।
ਰਣਜੀਤ ਜੀ, ਪ੍ਰਿੰਸ ਰੰਧਾਵਾ ਗਾਇਕ ਬਾਰੇ ਆਪਾਂ ਕੱਲ੍ਹ ਗੱਲ ਕੀਤੀ ਸੀ ਜੀ, ਤੁਸੀਂ ਕੱਲ੍ਹ ਵਾਲਾ ਪ੍ਰੋਗਰਾਮ ਦੇਖ ਸਕਦੇ ਹੋ, ਉਹਦੇ 'ਚ ਆਪਾਂ ਗੱਲ ਕੀਤੀ ਸੀ।
ਮੈਨੂੰ ਤੇ ਲੱਗਦਾ ਉਹਨਾਂ ਦਾ ਸੂਤ ਆ ਗਿਆ ਹੋਣਾ। ਮੈਂ ਤੁਹਾਨੂੰ ਦੱਸਿਆ ਦੋਵੇਂ ਰੰਧਾਵੇ ਆ ਗਏ ਨੇ, ਹੋ ਸਕਦਾ ਨਿਬੜ ਗਿਆ ਹੋਵੇ।
ਜੀ, ਚਲੋ ਖੈਰ ਨਿਬੜਿਆ ਹੀ ਚੰਗਾ। ਤੇ ਮਿੰਟੂ ਜੀ, ਮਿੱਤਰਾਂ ਨੇ ਪਿਛਲੀ ਖਬਰ ਵੇਲੇ ਕੈਥਲ ਦਾ ਨਾਮ ਲਿਆ ਸੀ। ਕੈਥਲ ਦੇ ਇੱਕ ਥਾਣੇ ਦੇ ਵਿੱਚ ਕਹਿੰਦੇ ਵੀ ਇੱਕ ਮਾਮਲਾ ਦਰਜ ਹੋਇਆ। ਇਹ ਕੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਇਹਦੇ ਵਿੱਚ ਨਾਮ ਆ ਰਿਹਾ, ਨਾਲ ਉਹਦੇ ਦੋ ਬੇਟਿਆਂ ਦਾ ਨਾਮ ਆ ਰਿਹਾ ਤੇ ਨਾਲ ਗਿਆਰਾਂ ਜਣੇ ਹੋਰ ਵੀ ਹੈ। ਮਾਮਲਾ ਕੁਛ ਇੱਦਾਂ ਦਾ ਹੀ ਹੈ ਵੀ ਕਿਸੇ ਨੂੰ ਨੌਜਵਾਨ ਨੂੰ ਅਗਵਾ ਕਰਕੇ ਕੁੱਟਮਾਰ ਕੀਤੀ ਬੁਰੀ ਤਰ੍ਹਾਂ।
ਵੇਖੋ, ਇਹ ਮਾਮਲਾ ਜਿਹੜਾ ਹੈ ਨਾ, ਉਹ ਅੱਜ ਸਵੇਰੇ ਜਿਵੇਂ ਨਜ਼ਰੀ ਚੜਿਆ ਤੇ ਮੈਂ ਸਵੇਰੇ ਵਿਧਾਇਕ ਨੂੰ ਫੋਨ ਲਾਇਆ ਕਨਫਰਮੇਸ਼ਨ ਵਾਸਤੇ, ਤੇ ਉਹ ਤੇ ਆਪ ਹੀ ਭੁਚੱਕੇ ਜੇ ਰਹਿ ਗਏ, ਆਪ ਹੀ ਹੈਰਾਨ ਜਿਹੇ ਹੋ ਗਏ, ਕਹਿੰਦੇ ਹੈ ਬਈ ਯਾਰ ਸਾਨੂੰ ਤਾਂ ਪਤਾ ਨਹੀਂ ਹੈ ਇੱਦਾਂ ਉੱਦਾਂ।
ਜੀ, ਮਾਮਲਾ ਦਰਜ ਹੋ ਗਿਆ, ਪਤਾ ਨਹੀਂ।
ਮੈਂ ਮੈਂ ਕਿਹਾ ਉਠੋ ਮਹਾਂਪੁਰਸ਼ੋ, ਮੂੰਹ ਧੋ, ਠੀਕ ਹੈ ਜੀ, ਕਰੋ ਦਾਤਨ ਕੁਰਲਾ, ਕੰਮ ਹੋ ਗਿਆ ਜੇ।
ਹੂੰ। ਜੀ।
ਅੱਛਾ, ਫਿਰ ਉਹਨਾਂ ਨੇ ਆਪਣਾ ਵਰਸ਼ਨ ਦਿੱਤਾ। ਵਰਸ਼ਨ ਇਹ ਦਿੱਤਾ ਕਿ ਦੇਖੋ ਜੀ, ਜਿਹੜਾ ਗੁਰਚਰਨ ਆ, ਗੁਰਚਰਨ ਤੇ ਕਈ ਪਰਚੇ ਦਰਜ ਆ, ਉਹ ਸਾਡਾ ਸਿਆਸੀ ਮੁਖਾਲਫ ਆ, ਕਹਿ ਲਓ ਅੰਨ੍ਹਾ ਆਲੋਚਕ ਆ।